ਸੰਜੂ ਕਮਿਸ਼ਨਰ ਸਾਹਿਬ ਜੀ ਹਦਾਇਤਾਂ ਦੇ ਮੁਤਾਬਕ ਹੀ ਚੱਲੇ ਆ ਇੱਕ ਨਸ਼ਾ ਗੱਟੂ ਜਿਹੜਾ ਹੀ ਬੰਦ ਕਰਾਣਾ ਵੇ ਜੀ ਆਪਣੀ ਸੀਏ 3 ਦੀ ਸਾਰੀ ਟੀਮ ਜਿਹੜੀ ਅਸਲੇ ਫਾਰਨ 2 31 ਸਾਰੇ ਬਹੁਤ ਹੀ ਮਿਹਨਤ ਕਰ ਰਹੇ ਠਾਣੇ ਵੀ ਵੇਖੋ ਕਿੰਨੀ ਮਿਹਨਤ ਕਰ ਰਹੇ ਨੇ ਗੱਟੂ ਵੀ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ ਇਹ ਵੀ ਇੱਕ ਸਮਝ ਲਓਗੇ ਹੀਰੋਨਾਵਾਦੀ ਕੇ ਖਤਰਨਾਕ ਹੈ ਜੀ ਇਨੋ ਦੇ ਇਹੋ ਹੀ ਗਾਂਗਾ ਜੀ ਪਬਲਿਕ ਵੱਧ ਤੋਂ ਵੱਧ ਸਾਥ ਦੇਵੇ ਇਸ ਚੀਜ਼ ਨੂੰ ਬੰਦ ਕਰਾਵੇ ਇਹ ਵੀ ਇੱਕ ਕੋੜ ਜਿਹੜਾ ਖਤਮ ਕੀਤਾ ਜਾਵੇ ਲੋੜੀ ਦੇ ਦਿਨਾਂ ਦੇ ਵਿੱਚ ਜੀ ਇਹ ਵੇਖੋ ਦੀ ਕਈ ਜਵਾਲ ਮੋਤਾ ਹੋ ਗਿਆ ਨੇ ਕਿਸੇ ਦੇ ਵੇਖੋ ਜਿਆਦਾ ਪਿਆ ਹੋਵੇ ਪਤਾ ਨਹੀਂ ਢੋਰ ਫਿਰਦੀ ਉਹ ਜਿਆਦਾ ਬਹੁਤ ਹੀ ਖਤਰਨਾਕ ਹੈ ਤੇ ਪਬਲਿਕ ਨੂੰ ਮੈਂ ਕਹਿਣਾ ਚਾਹਨਾ ਵੱਧ ਤੋਂ ਵੱਧ ਪੁਲਿਸ ਦਾ ਸਹਿਯੋਗ ਦਿਓ ਤੁਹਾਡੇ ਬਾਰੇ ਕੋਈ ਕੋਈ ਕਿਸੇ ਨੂੰ ਨਹੀਂ ਦੱਸੇਗਾ ਤੇ ਜੀਪੀ ਸਾਹਿਬ ਨਾਲ ਗੱਲ ਕਰ ਲੋ ਭਾਏ ਸੀਏ 3 ਆਪਣੇ ਸਰਦਾਰ ਬਿੰਦਰ ਜੀ ਸੀ ਨਾਲ ਭਾਏ ਗੱਲ ਦੱਸੋ ਉਹਨਾਂ ਨੂੰ ਗੁੱਸਾ ਸੁਣਨਾ ਕਿਸੇ ਨੂੰ ਨਹੀਂ ਪਤਾ ਲੱਗੇਗਾ ਇਹਨਾਂ ਨੂੰ ਵਾਦ ਤੋਂ ਵਾਦ ਫੜਾਓ ਕਿ ਗੱਟੂ ਦਾ ਨਾਂ ਹੀ ਖਤਮ ਕਰਦੀ ਏ ਉਹ ਤੋਂ ਹੀਰੋ ਨੇ ਇਹਦਾ ਵੀ ਵਾਦ ਤੋਂ ਵਾਦ ਦੱਸੋ ਜਿੰਨਾ ਤੱਕ ਪਬਲਿਕ ਦਾ ਸੰਯੋਗ ਨਹੀਂ ਮਿਲੇਗਾ ਅਸੀਂ ਕੁਛ ਨਹੀਂ ਫੜੇ ਪੁਛਾ ਦੀ ਤਲਾਸ਼ 'ਚ ਨਿਕਲੇ ਹਾਂ ਕੁਛ ਤਲਾਸ਼ ਮਿਲੀ ਹੀ ਜਿਹੜੇ ਹੀ ਜਾ ਕੇ ਫਿਰ ਵੱਡੇ ਪਿੰਡ ਦੇ ਅੰਦਰੋਂ ਫੜੇ ਨੇ ਜੀ ਗਗਨਦੀਪ ਨਾਂ ਦਾ ਲੜਕਾ ਹੈ ਜੀ ਵਾਸੂ ਨੂੰ ਆਫਰ ਵਾਸੂ ਨੂੰ ਕਹਿੰਦੇ ਨੇ ਉਹਦੇ ਘਰੋਂ ਜਾ ਕੇ ਬੜੇ ਇਹੋ ਹੀ ਕਹਾਂਗਾ ਪਬਲਿਕ ਨੂੰ ਜੀ ਇਹ ਬਿਲਕੁਲ ਆਪਣੇ ਬੱਚਿਆਂ ਨੂੰ ਹਟਾਓ ਬਹੁਤ ਹੀ ਖਤਰਨਾਕ ਡੋਰ ਜੀ ਬਿਲਕੁਲ ਇਹਨਾਂ ਨੂੰ ਲੈ ਕੇ ਦੱਦੂ ਜੇ ਬੱਚੇ ਜਿੰਨੀ ਮर्जी ਜਿੱਤ ਕਰਨ ਇਤੋਂ ਬਿਲਕੁਲ ਦੂਰ ਰੱਖੋ ਇਹਦਾ ਬਾਈਕਾਰਡ ਕਰੋ ਸਾਰੇ ਪੰਜਾਬ ਚ ਇਹਦਾ ਬਾਈਕਾਰਡ ਕਰੋ ਇਹ ਵੀ ਇੱਕ ਕੋਡ ਦੇ ਨਸ਼ਾ ਜੀ ਵੇਖੋ ਦੀ ਕਿਵੇਂ ਜਵਾਨ ਮੌਤਾ ਹੁੰਦੀਆਂ ਪਈਆਂ ਨੇ ਘਰੋਂ ਜਾਂਦੇ ਨੇ ਇੱਕਦਮ ਡੋਰ ਕਿੰਨੇ ਪੰਛੀਆਂ ਦਾ ਨੁਕਸਾਨ ਹੁੰਦਾ ਪਿਆ ਵੇ ਮੈਂ ਤੇ ਇਹ ਕਹਾਂਗਾ ਵਾਦ ਤੋਂ ਵਾਦ ਏ ਜੀ ਨੇ ਗਰਮੀਆਂ ਦੇ ਲਈ ਆ ਕੇ ਰੱਖਿਆ ਸੀ ਜੀ ਗਰਮੀਆਂ ਦੇ ਲਈ ਆ ਕੇ ਰੱਖਿਆ ਸੀ ਤੇ ਵੇਚਦਾ ਹੀ ਹੋਏਗਾ ਤਾਂ ਹੀ ਰੱਖਿਆ ਸੀ ਜੀ ਜੀ ਤੇ ਜਿਹੜੀ ਸਾਡੇ ਕੋਲ ਤਲਾਹ ਮਿੱਟੀ ਦੇ ਹੀ